ਤੁਸੀਂ ਮਾੜੀਆਂ ਚੀਜ਼ਾਂ ਤਾਂ ਬਾਬੇ ਬਹੁਤ ਸ਼ੇਅਰ ਕਰਦੇ ਹੋ, ਜਰਕ ਜਰਕ ਸ਼ੇਅਰ ਕਰਦੇ ਹੋ। ਅੱਜ ਮੈਂ ਚੰਗੀ ਚੀਜ਼ ਲੈ ਕੇ ਆਇਆ ਤੁਹਾਡੇ ਵਾਸਤੇ, ਸਿੱਖ ਭਰਾ ਬੰਦਿਆਂ ਨੂੰ ਜ਼ਰੂਰ ਸ਼ੇਅਰ ਕਰਿਓ। ਤੇ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਊਂਗਾ ਬਾਬਿਓ ਵੀ ਕਿਹੜਾ ਜਾਨਵਰ ਆ ਬਾਬੇ ਨੇ ਕਿਹੜਾ ਰੱਖਿਆ ਹੋਇਆ ਸੀ ਕਿਹੜਾ ਨਾ। ਕੱਲਾ ਕੱਲਾ ਜਾਨਵਰ ਰੱਖਿਆ ਹੋਇਆ, ਵੈਸੇ ਤਾਂ ਉਹਦਾ ਜਾਨਵਰ ਹੈ ਹੀ ਨਹੀਂ ਜਿਹੜਾ ਬਾਬੇ ਲਵੇ ਹੋਵੇ ਨਾ। ਤੇ ਚੰਗੀ ਚੀਜ਼ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਬਾਬਿਓ, ਤੇ ਮਾੜੀ ਚੀਜ਼ ਨੂੰ ਤੁਸੀਂ ਫੁੱਲ ਸ਼ੇਅਰ ਕਰਦੇ ਹੋ, ਚੰਗੀ ਨੂੰ ਜਮਾਂ ਨਹੀਂ ਸ਼ੇਅਰ ਕਰਦੇ ਬਾਬਿਓ। ਧਰ ਕੇ ਲਾਇਕ, ਧਰ ਕੇ ਕਮੈਂਟ ਦੱਬ ਦਿਓ ਕਿੱਲੀ। ਬਣੇ ਰਹੋ। ਆਜੋ ਬਾਬੇ, ਤੁਹਾਨੂੰ ਮੈਂ ਊਠਾਂ ਦੇ ਦਰਸ਼ਨ ਕਰਾਉਣਾ। ਆਈ ਲੈ ਗਏ ਕੈਮਰਾ ਮਾੜਾ। ਨਾ ਨਾ ਬਾਬੇ, ਤੁਹਾਨੂੰ ਮੈਂ ਸਾਰਾ ਕੁਝ ਦਿਖਾਈ ਜਾਂਦਾ ਜੰਗਲ ਦੇ ਵਿੱਚ। ਤੁਸੀਂ ਦੇਖ ਰਹੇ ਹੋ ਚੀਜ਼ਾਂ ਜਿਹੜੀਆਂ ਹਨਾ, ਬਹੁਤ ਵਧੀਆ ਮਾਹੌਲ ਹੈ ਇੱਥੇ ਤੇ ਬਹੁਤ ਵਧੀਆ ਪ੍ਰਬੰਧ ਆ ਬਾਬਿਓ। ਮੋਰ ਵੀ ਦਿਖਾਊਂ ਤੁਹਾਨੂੰ, ਸਾਰਾ ਕੁਝ ਦਿਖਾਊਂ। ਬਾਈ ਨੂੰ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਇੱਧਰ ਮਾਰਿਓ ਅੱਖਾਂ ਨੂੰ ਮਾਰਿਓ। ਦੇਖ ਹੀ ਸਕਦੇ ਤੁਸੀਂ, ਆਪ ਹੀ ਦੇਖ ਲਓ ਬਾਬਿਓ, ਖੋਤੇ ਵੀ ਨੇ, ਪੋਤੀਆਂ ਵੀ ਨੇ। ਤੇ ਬਾਕੀ ਤੇਰੇ ਆਇਆ ਬਾਈ ਇੱਧਰ ਲੈ ਕੇ ਆਇਆ। ਆਏ ਬਾਈ, ਵਲੌਗ ਦੇ ਨਾਲ ਬਣੇ ਰਹੋ, ਕੱਲੀ ਕੱਲੀ ਚੀਜ਼ ਦਿਖਾਊਂ ਬਾਬੇ। ਹੁਣ ਤੁਹਾਨੂੰ ਮੈਂ ਘੋੜੇ ਦਿਖਾਉਣਾ ਬਾਬੇ ਧੱਕੀ ਸਾਹਿਬ ਦੇ ਰੱਖੇ ਹੋਏ, ਜਿਹੜੇ ਬਲਦਾਂ ਨਾਲ ਖੇਤੀ ਕਰਦਾ ਰਿਹਾ ਬਾਬਾ। ਉਹ ਉਧਰ ਫੋਟੋ ਵੀ ਨਹੀਂ ਮਾਰ ਦੋ ਬਾਈ ਕੈਮਰਾ ਬਲਦਾਂ ਨੂੰ। ਆਇਓ ਇੱਧਰ ਲਿਆ ਬਾਈ ਕੈਮਰਾ। ਬਾਕੀ ਜਿਹੜੇ ਬਾਬੇ ਮੈਂ ਘੋੜਿਆਂ ਦੇ ਦਰਸ਼ਨ ਕਰਾ ਦੀ ਆਇਓ। ਇਹ ਰਾੜਾ ਸਾਹਿਬ ਲਈ ਪੈਂਦਾ ਬਾਬੇ, ਬਾਬੇ ਧੱਕੀ ਸਾਹਿਬ। ਆਹ ਦੇਖੋ ਬਾਬੇ, ਘੋੜੇ ਰੱਖੇ ਹੋਏ ਗੁਰੂਆਂ ਦੇ, ਤੁਸੀਂ ਦੇਖ ਹੀ ਸਕਦੇ ਹੋ ਬਾਬਿਓ। ਬਾਬਾ ਧੱਕੀ ਸਾਹਿਬ ਖਿੱਲਾਂ ਵੀ ਭੁੰਨਦਾ ਹੁੰਦਾ ਸੀ ਬਾਬੇ। ਤੁਹਾਨੂੰ ਮੈਂ ਖਿੱਲਾਂ ਦੀ ਭੱਠੀ ਵੀ ਦਿਖਾਉਣ ਲੱਗਿਆ ਬਾਬੇ, ਵਲੌਗ ਦੇ ਨਾਲ ਬਣੇ ਰਹੋ। ਤੇ ਆ ਜਾਓ ਅੱਗੇ ਚੱਲਦੇ ਹਾਂ। ਦੇਖੋ ਬਾਬੇ, ਉਰੇ ਬਾਬਾ ਖਿੱਲਾ ਭੁੰਨਦਾ ਹੁੰਦਾ ਸੀ। ਆਹ ਉਰੇ ਬਾਬਾ, ਬਾਬੇ ਦਾ ਤੌੜਾ ਪਿਆ। ਤੇ ਆਹ ਭੱਠੀ ਤੇ ਬਾਬਾ ਖਿੱਲਾ ਭੁੰਨਦਾ ਹੁੰਦਾ ਸੀ ਬਾਬਾ ਧੱਕੀ ਸਾਹਿਬ, ਤੁਸੀਂ ਦੇਖ ਹੀ ਸਕਦੇ ਹੋ। ਆਹ ਭੱਠੀ ਆ ਤੇ ਕੱਲੀ ਕੱਲੀ ਚੀਜ਼ ਦਿਖਾਵਾਂਗੇ ਤੁਹਾਨੂੰ, ਨਾਲ ਬਣੇ ਰਹੋ। ਬਾਕੀ ਜਿਹੜੇ ਸੰਗਤ ਬਹੁਤ ਆਉਂਦੀ ਇੱਥੇ ਮੱਥਾ ਟੇਕਣ, ਆਹ ਤੁਰੇ ਫਿਰਦੇ ਨੇ ਸੰਗਤ। ਦੇਖੋ ਇੱਧਰ ਵੀ ਦੇਖੋ ਬਾਬੇ, ਸੰਗਤ ਬਹੁਤ ਆਉਂਦੀ ਆ। ਤੇ ਇੱਧਰ ਦੇਖੋ ਬਾਬੇ ਲੋਕੇਸ਼ਨ ਬਾਕੀ ਵਧੀਆ ਹੈਗੀ, ਤੁਸੀਂ ਦੇਖ ਹੀ ਸਕਦੇ ਹੋ। ਤੇ ਆਹ ਦੇਖੋ ਬਾਬੇ, ਬਾਬੇ ਦੀ ਹਰੇਕ ਮੋੜ ਤੇ ਫੋਟੋ ਆ, ਹਰੇਕ ਜਗ੍ਹਾ ਤੇ ਫੋਟੋ ਆ, ਥਾਂ ਥਾਂ ਫੋਟੋਆਂ ਲਾਈਆਂ ਹੋਈਆਂ ਨੇ ਬਾਬਿਓ, ਕਿਉਂਕਿ ਬੰਦੇ ਨੂੰ ਪਤਾ ਲੱਗ ਸਕੇ ਵੀ ਇਤਿਹਾਸ ਬਾਰੇ ਹੈ ਨਾ, ਕੀ ਇਤਿਹਾਸ ਆ ਵੀ ਕਿਵੇਂ ਉਹ ਹੋਇਆ।
ਜ਼ਿੰਦਗੀ 'ਚ ਜਦੋਂ ਵੀ ਆਵੇ ਦਰਸ਼ਨ ਪਾਲੇ ਲਾਓ।
ਹਾਂ, ਜਿੱਥੋਂ ਜਦੋਂ ਵੀ ਲੰਘੋਗੇ ਰਾੜਾ ਸਾਹਿਬ ਲਵੋ ਦੀ ਤੇ ਬਾਬੇ ਦੇ ਦਰਸ਼ਨ ਜ਼ਰੂਰ ਪਾ ਕੇ ਜਾਇਓ। ਮੈਂ ਵਲੌਗ ਰਾਹੀਂ ਕਹਿਣਾ ਚਾਹੁੰਦਾ ਤੇ ਤੁਸੀਂ ਆਇਆ ਕਰੋ, ਕਿਉਂਕਿ ਹੌਸਲਾ ਹੀ ਵੱਖਰਾ ਹੁੰਦਾ ਸੰਗਤਾਂ ਨੂੰ। ਤੇ ਪੁਰਾਣੀਆਂ ਚੀਜ਼ਾਂ ਨੇ ਸਾਰੀਆਂ ਹਨਾ।
ਪੁਰਾਣੀਆਂ ਚੀਜ਼ਾਂ ਨੇ ਸਾਰੀਆਂ।
ਤੁਸੀਂ ਬਾਕੀ ਜਿਹੜੇ ਬਾਈ ਜੀ, ਤੁਹਾਨੂੰ ਕਿਵੇਂ ਲੱਗਿਆ ਆ ਕੇ ਉਰੇ?
ਬਹੁਤ ਚੰਗਾ।
ਹੈ ਕਿੱਥੋਂ ਆ ਬਾਈ ਜੀ?
ਬਹੁਤ ਅੱਛਾ, ਕੋਟ ਦੁੰਨੇ ਤੋਂ।
ਫਿਰ ਇੱਧਰ ਆਉਣ ਦਾ ਸਬੱਬ ਕਿਵੇਂ ਹੋਣਾ?
ਮੈਂ ਇੱਥੇ ਆਏ ਸੀ ਰਾੜਾ ਸਾਹਿਬ।
ਅੱਛਾ।
ਬਾਬਾ ਕਹਿੰਦੇ ਵੀ ਉਹ ਭਗਵਾਨ ਸਿੰਘ ਦੇ ਵੀ ਜਾ ਕੇ ਆਉਣਾ।
ਅੱਛਾ, ਬਾਬੇ ਧੱਕੀ ਸਾਹਿਬ ਦੇ।
ਹਾਂ, ਧੱਕੀ ਸਾਹਿਬ ਦੇ।
ਤੇ
ਫਿਰ ਦਰਸ਼ਨ ਕਰਕੇ ਬਹੁਤ ਮਨ ਨੂੰ ਸ਼ਾਂਤੀ ਆਈ, ਪੁਰਾਣੀਆਂ ਚੀਜ਼ਾਂ ਦੇਖੀਆਂ।
ਅੱਛਾ ਅੱਛਾ।
ਸਾਰੀਆਂ।
ਅੱਛਾ ਜੀ।
ਥਾਲਾਂ, ਪੰਜਾਲੀਆਂ, ਤਵੀਆਂ।
ਅੱਛਾ ਜੀ।
ਸਾਰੀ ਪੁਰਾਣੀ ਚੀਜ਼ ਆ ਜਿੰਨੀ ਇੱਥੇ ਵੇਖਣ ਨੂੰ ਮਿਲਦੀ ਆ।
ਅੱਛਾ ਅੱਛਾ ਜੀ।
ਹਾਂਜੀ।
ਤੇ ਬਾਕੀ ਸਾਰੇ ਕਹਿੰਦੇ ਸੰਗਤ ਬਹੁਤ ਆਈ ਤੁਹਾਡੇ ਨਾਲ, 65 ਬੰਦੇ ਹੋ ਜੀ?
ਹਾਂ ਜੀ, 60-65 ਬੰਦੇ ਆ ਅਸੀਂ, ਬੱਸ ਭਰ ਕੇ ਆਈ ਆ।
ਅੱਛਾ ਅੱਛਾ ਜੀ। ਤੇ ਪੁਰਾਣੀਆਂ ਚੀਜ਼ਾਂ ਕਿੰਨਾ ਟਾਈਮ ਲਾਤਾ ਜੀ ਤੁਸੀਂ ਜੰਗਲ ਦੇ ਵਿੱਚ? ਮੈਨੂੰ ਲੱਗਦਾ 2-2.5 ਘੰਟੇ ਹੋ ਗਏ ਮੈਨੂੰ, ਕਹਿੰਦੇ ਉਹਨਾਂ ਨੇ ਜ਼ਰੂਰ ਬਣਾ ਕੇ ਲਿਆਓ ਵੀਡੀਓ।
2.5 ਘੰਟੇ ਹੋ ਗਏ।
ਅੱਛਾ ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
2.5 ਘੰਟੇ ਹੋ ਗਏ ਦਰਸ਼ਨ ਪਾਉਣ ਨੂੰ।
ਠੀਕ ਹੈ ਜੀ, ਠੀਕ ਹੈ।
ਆਹ ਮੁਰਗਾ ਦੇਖੋ ਜੀ।
ਇਹ ਕਿਹੜਾ ਮੁਰਗਾ ਵੱਜਦਾ ਜੀ?
ਕਿਹੜਾ ਵੱਜਦਾ ਮੁਰਗਾ?
ਸਤਰ ਮੁਰਗਾ ਵੱਜਦਾ ਜੀ, ਸਤਰ ਮੁਰਗਾ। ਤੁਸੀਂ ਦੇਖ ਕਿਵੇਂ ਲੱਗਿਆ ਮਾਤਾ ਜੀ?
ਬਹੁਤ ਬਹੁਤ ਅੱਛਾ ਲੱਗਿਆ।
ਅੱਛਾ ਅੱਛਾ, ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ ਸਾਨੂੰ।
ਕੈ ਘੰਟੇ ਹੋ ਗਏ ਜੀ ਵੀ ਤੁਹਾਨੂੰ ਜੰਗਲ 'ਚ ਫਿਰਦੇ?
2.5 ਘੰਟੇ ਹੋ ਗਏ।
2-2.5 ਘੰਟੇ। ਤੇ ਤੁਹਾਡਾ ਕਿਵੇਂ ਬਣਿਆ ਇੱਧਰ ਸਬੱਬ?
ਇੱਧਰ ਅਸੀਂ ਮਾਤਾ ਦੇ ਆਏ ਸੀ।
ਅੱਛਾ।
ਸਾਨੂੰ ਕਹਿੰਦੇ ਵੀ ਉਹ ਦੇਖਣ ਵਾਲੀ ਚੀਜ਼ ਆ, ਵੀ ਦੇਖ ਕੇ ਆਓ।
ਅੱਛਾ ਜੀ, ਅੱਛਾ। ਕਿੰਨੇ ਦੱਸ ਪਈ ਤੀ ਤੁਹਾਨੂੰ ਜੀ ਇੱਧਰ?
ਸਾਨੂੰ ਬਸ ਐਂ ਗਾਹਾਂ ਦੀ ਗਾਹਾਂ ਬਸ।
ਸੰਗਤ ਪਾ ਦਿੰਦੀ ਹੈ, ਜਿਵੇਂ ਆਪਾਂ ਜੀ ਮੰਨ ਲਾ ਗਾਹਾਂ ਵਗ ਗੁਰੂ ਘਰਾਂ 'ਚ, ਉੱਥੇ ਕਹਿੰਦੇ ਨੇ ਵੀ ਉਹ ਗੱਲਾਂ ਚੱਲ ਪੈਂਦੀਆਂ ਨੇ ਵੀ ਬਾਬੇ ਧੱਕੀ ਸਾਹਿਬ ਦੇ ਜੀ ਬਹੁਤ ਵਧੀਆ ਚੀਜ਼ ਬਣੀ ਹੋਈ ਹੈ, ਹਨਾ? ਤੇ ਹਾਂ, ਗਾਹਾਂ ਦੀ ਗਾਹਾਂ ਪਾਈ ਜਾਂਦੇ। ਫਿਰ ਤੁਹਾਡਾ ਇੱਧਰ ਬਣ ਗਿਆ ਸਬੱਬ ਆਉਣ ਦਾ?
ਅਸੀਂ ਦੂਜੀ ਵਾਰ ਆਏ ਹਾਂ, ਪਹਿਲਾਂ ਵੀ ਆਏ ਸੀ, ਹੁਣ ਫੇਰ ਆਏ।
ਅੱਛਾ ਅੱਛਾ। ਆ ਤਾਂ ਮਾਤਾ ਕਹਿੰਦੇ ਪਹਿਲੀ ਵਾਰ ਆਏ ਆ।
ਅਸੀਂ ਦੂਜੀ ਵਾਰ ਆਏ।
ਤੁਸੀਂ ਦੂਜੀ ਵਾਰ ਜੀ?
ਦੂਜੀ ਵਾਰੀ ਆਏ ਹਾਂ।
ਅੱਛਾ ਅੱਛਾ, ਠੀਕ ਹੈ ਜੀ। ਚਲੋ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਬਾਬਾ ਜੀ ਨਾ ਜਾਨਵਰਾਂ ਦੀ ਸੇਵਾ ਕਰਦੇ ਨੇ।
ਅੱਛਾ ਅੱਛਾ, ਚਲੋ ਬਹੁਤ ਵਧੀਆ ਲੱਗਿਆ ਮਾਤਾ ਤੁਹਾਨੂੰ ਮਿਲ ਕੇ। ਦੇਖ ਹੀ ਸਕਦੇ ਹੋ ਬਾਬੇ, ਪੁਰਾਣਾ ਰਥ ਵੀ ਖੜਾ ਇੱਥੇ, ਹਨਾ, ਸਾਰੀਆਂ ਚੀਜ਼ਾਂ ਖੜੀਆਂ ਨੇ ਬਾਬੇ, ਤੁਸੀਂ ਆਪ ਹੀ ਦੇਖ ਸਕਦੇ ਹੋ। ਬਾਕੀ ਸਿਰੇ ਇਹ ਘੈਂਟ ਚੀਜ਼ ਬਣਾਈ ਹੋਈ ਆ ਤੇ ਮੈਂ ਤੁਹਾਨੂੰ ਤਾਹਾਂ ਕੈਮਰਾ ਮਾਰ ਕੇ ਦਿਖਾਉਣਾ ਬਾਬੇ, ਪੰਛੀ ਪੰਛੀ ਨੇ ਦੇਖੋ ਬਾਬੇ, ਕੱਲੀ ਕੱਲੀ ਚੀਜ਼ ਬਣਾਈ ਹੋਈ ਹੈ ਇੱਥੇ। ਤੇ ਬਾਕੀ ਸਿਰੇ ਲੱਗੇ ਸਨ ਬਹੁਤ ਵਧੀਆ ਬਾਬੇ, ਤੁਸੀਂ ਆਪ ਹੀ ਦੇਖ ਸਕਦੇ ਹੋ। ਇੱਧਰ ਵੀ ਦੇਖੋ ਬਾਬੇ, ਤੇ ਮੈਂ ਤੁਹਾਨੂੰ ਇੱਧਰ ਬਾਬੇ ਮਹਾਰਾਜ ਦੀ ਬੀੜ ਆ ਗਈ ਤੇ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣਾ। ਤੇ ਆਹ ਬਾਈ ਖੜਾ, ਇਹਨੂੰ ਪੁੱਛਦਾ। ਬਾਈ ਜੀ, ਚੀਜ਼ ਕਿਵੇਂ ਹੈ?
ਬਹੁਤ ਸੋਹਣੀ ਚੀਜ਼ ਹੈ ਜੀ।
ਤੇ ਬਹੁਤ ਵਧੀਆ ਲੱਗਦਾ ਨਾ ਉਰੇ ਆ ਕੇ?
ਬਹੁਤ ਵਧੀਆ।
ਤੇ ਰਾੜਾ ਸਾਹਿਬ ਦੇ ਲਈ ਪੈ ਜਾਂਦਾ ਇਹ?
ਰਾੜਾ ਸਾਹਿਬ ਦੇ, ਹਾਂ ਜੀ, 10 ਕਿਲੋਮੀਟਰ ਨਾਲ ਹੀ ਆ।
ਹਾਂ, ਕਿਹੜਾ ਬਾਬਾ ਪੈਂਦਾ ਜੀ ਇਹ?
ਬਾਬਾ ਧੱਕੀ ਸਾਹਿਬ ਜੀ।
ਬਾਬਾ ਧੱਕੀ ਸਾਹਿਬ। ਤੇ ਜੰਗਲ ਦੇ ਵਿੱਚ ਹੀ ਹੈ ਨਾ ਜੀ, ਕੁੱਲ ਪੰਛੀ ਇੱਥੇ ਹੈ ਨਾ?
ਪੁਰਾਣਾ ਗੱਡਾ ਜੀ, ਜਮਾਂ ਪੁਰਾਣੇ।
ਹਾਂ, ਪੁਰਾਣਾ ਗੱਡਾ। ਬਾਕੀ ਸਿਰੇ ਬਾਈ ਕਹਿ ਰਿਹਾ ਦੁਨੀਆ ਬਹੁਤ ਆਉਂਦੀ ਆ ਨਾ ਬਾਈ ਦੇਖਣ ਇੱਥੇ?
ਬਹੁਤ ਜ਼ਿਆਦਾ।
ਆ ਦੇਖ ਹੀ ਸਕਦੇ ਹੋ ਬਾਬੇ ਤੁਸੀਂ ਹਾਥੀ। ਤੇ ਆਜੋ ਆਜੋ ਬਾਈ, ਹਾਥੀ ਵੀ ਦਿਖਾਉਣੇ ਤੁਹਾਨੂੰ ਬਾਬੇ। ਆਹ ਦੇਖੋ ਹਾਥੀ ਇਹਦੇ ਵਿੱਚ ਨੇ ਬਾਬੇ। ਗੱਲ ਕਰ ਬਾਹਰ ਨੂੰ ਜਿੰਦਾ ਲੱਗਿਆ ਪਿਆ ਬਾਬੇ, ਆਪਾਂ ਜਾ ਨਹੀਂ ਸਕਦੇ ਅੰਦਰ। ਤੇ ਆਪਾਂ ਇੱਧਰ ਨੂੰ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਮੈਂ ਚੀਜ਼ਾਂ ਕੱਲੀ ਕੱਲੀ ਚੀਜ਼ ਦਿਖਾਉਣਾ। ਕੈਮਰਾਮੈਨ ਨੂੰ ਬੇਨਤੀ ਕਰਦਾ ਮੈਂ, ਇੱਧਰ ਆ ਜਾ। ਆਹ ਦੇਖੋ ਬਾਬੇ, ਪੁਰਾਣੀਆਂ ਮਸ਼ੀਨਾਂ ਵੀ ਉਵੇਂ ਪਈਆਂ ਨੇ। ਤੇ ਆਹ ਤੁਸੀਂ ਆਪ ਹੀ ਦੇਖ ਸਕਦੇ ਹੋ ਬਾਬੇ, ਇੱਧਰ ਵੀ ਪਿਆ। ਤੇ ਆਹ ਦੇਖੋ ਬਾਬੇ, ਮੋਰ ਜਾਂਦਾ ਦਿਖਾਉਣਾ ਮੈਂ। ਉਹ ਫਿਰਦੇ ਨੇ ਪੰਛੀ। ਮਾਰੀਂ ਬਾਈ ਮੋਰ ਤੇ ਕੈਮਰਾ, ਮਾਰ ਦੇ, ਮਾਰ ਦੇ, ਮਾਰ ਦੇ।
ਇਹਦਾ ਪੂਰਾ ਤੇ ਪੰਛੀ ਬਹੁਤ ਨੇ ਬਾਬੇ, ਤੁਹਾਨੂੰ ਮੈਂ ਦੱਸੀ ਦੀ ਗੱਲ ਆ। ਇੱਧਰ ਮਾਰ ਦੇ ਬਾਈ ਕੈਮਰਾਮੈਨ ਨੂੰ ਵੀ ਗੱਲ ਕਰ, ਜਿੰਦਾ ਲੱਗਿਆ ਪਿਆ ਬਾਬੇ ਉਹ।
ਫੋਟੋ ਕਿਤੇ ਕਰਨੀ ਨਹੀਂ ਮਨਾ ਬਾਬਾ ਜੀ ਦਾ।
ਤੁਸੀਂ ਦੇਖ ਹੀ ਸਕਦੇ ਹੋ ਬਾਬੇ, ਆਲੀਸ਼ਾਨ ਜੰਗਲ ਹੈ ਇਹ। ਦੇਖੋ ਬਾਬੇ, ਨਜ਼ਾਰਾ ਆਉਂਦਾ ਬਾਬੇ, ਮੋਰ ਹੀ ਮੋਰ ਨੇ ਬਾਬੇ ਉਰੇ। ਮੋਰ ਵੀ ਮੈਂ ਤੁਹਾਨੂੰ ਦਿਖਾਈ ਤੇ ਬਾਬੇ ਗੱਲ ਕਰ ਨੇੜੇ ਹੋ ਕੇ ਦੀਂਦੇ ਨੇ, ਉਹ ਉੱਡ ਜਾਂਦੇ ਨੇ ਬਾਬੇ। ਦੇਖੋ ਬਾਬੇ, ਨਜ਼ਾਰਾ ਹੀ ਨਜ਼ਾਰਾ, ਉਰੇ ਤਾਂ ਜੰਗਲ 'ਚ ਨਜ਼ਾਰਾ ਵੱਖਰਾ ਹੀ ਹੈ ਬਾਬੇ। ਦੇਖੋ ਬਾਬੇ, ਆਉਂਦਾ ਆਨੰਦ। ਬਲੌਗ ਨੂੰ ਜਰੂਰ ਸ਼ੇਅਰ ਕਰਿਓ, ਮੈਂ ਤੁਹਾਡੇ ਮਾਰਾ ਬਣਾ ਰਿਹਾ। ਉਹ ਦੇਖੋ ਬਾਬੇ, ਬੱਤਕਾਂ ਫਿਰਦੀਆਂ ਨੇ ਮੋਰ। ਇੱਥੇ ਜ਼ੂਮ ਕਰੂੰ ਮੈਂ ਕੈਮਰਾ ਥੋੜਾ ਜਿਹਾ। ਉਹ ਬੈਠਾ ਮੋਰ ਤੇ ਉਹ ਫਿਰਦੇ ਨੇ ਬੱਤਕਾਂ। ਦੇਖੋ ਬਾਬਾ, ਇੱਧਰ ਜਾ ਕੇ ਬਾਬਾ, ਲੈ ਬਾਬੇ ਦੇ ਵੀ ਦਰਸ਼ਨ ਕਰਾ ਦਈਏ ਤੁਹਾਨੂੰ, ਬਾਬੇ ਬੈਠੇ ਨੇ। ਲੈ ਬਾਬਾ, ਨਜ਼ਾਰਾ ਵੱਖਰਾ ਤਾਂ ਉਹ ਰੇੜਾ ਖੜਿਆ ਬਾਬਾ ਪੁਰਾਣੇ ਮਦਰਸੇ ਦਾ। ਆਹ ਦੇਖੋ ਬਾਬੇ, ਤੁਹਾਨੂੰ ਆਪਾਂ ਪੰਛੀ ਵੀ ਦਿਖਾਏ ਨੇ ਤੇ ਬਾਬੇ ਉਹ ਚਿੱਟੀਆਂ ਚਿੜੀਆਂ ਆ ਗਈਆਂ ਬਾਬੇ, ਜਿਹੜੀਆਂ ਆਪਾਂ ਕਹਿੰਦੇ ਨੇ। ਆਹ ਦੇਖੋ ਬਾਬੇ ਧੱਕੀ ਸਾਹਿਬ ਦੇ ਬਾਬੇ, ਇਹ ਰਾੜਾ ਸਾਹਿਬ ਦੇ ਲੈ ਪੈਂਦਾ ਇਹ ਪਿੰਡ। ਤੇ ਬਾਬੇ ਤੁਸੀਂ ਦੇਖ ਹੀ ਸਕਦੇ ਹੋ, ਮੈਂ ਤੁਹਾਨੂੰ ਕੱਲਾ ਕੱਲਾ ਜਾਨਵਰ ਦਿਖਾਉਣਾ, ਕੈਮਰਾ ਆਪਣਾ ਹੱਥ 'ਚ ਆ ਬਾਬਿਓ। ਤੇ ਆਹ ਦੇਖੋ ਬਾਬਿਓ, ਲੈ ਆਪਾਂ ਕਲੋਜ਼ ਕਰ ਕਰ ਸੀਨ ਦਿਖਾਉਣੇ ਨੇ ਬਾਬਿਓ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਜਿਹੜੇ ਉਹ ਬੈਠੇ ਨੇ ਦੇਣ। ਤੇ ਆਹ ਦੇਖੋ ਬਾਬਿਓ, ਬਹੁਤ ਵਧੀਆ ਮਾਹੌਲ ਆ ਇੱਥੇ ਤੇ ਬਾਬਾ ਧੱਕੀ ਸਾਹਿਬ ਆਏ ਦਾ। ਤੇ ਆਹ ਦੇਖੋ ਬਾਬੇ, ਗੁਰੂ ਸੰਤਾਂ ਦੀ ਫੋਟੋ ਤੁਸੀਂ ਦੇਖ ਸਕਦੇ ਹੋ ਜਿਹਨਾਂ ਨੇ ਪੰਛੀ ਰੱਖੇ ਹੋਏ ਸੀ। ਤੇ ਇੱਧਰ ਦੇਖੋ, ਦੁਨੀਆ ਬਹੁਤ ਦਰਸ਼ਨ ਕਰਨ ਆਉਂਦੀ ਆ ਬਾਬੇ, ਤੁਸੀਂ ਵੀ ਲਾਜ਼ਮੀ ਆਓ ਆਪਣਾ ਬਲੌਗ ਦੇਖ ਕੇ ਤੇ ਤੁਸੀਂ ਆ ਕੇ ਦੇਖਿਓ, ਜ਼ਿੰਦਗੀ ਨੂੰ ਸਕੂਨ ਬਹੁਤ ਮਿਲਦਾ ਉਰੇ ਆ ਕੇ। ਤੇ ਤੁਸੀਂ ਦੇਖ ਹੀ ਸਕਦੇ ਹੋ। ਤੇ ਬਾਕੀ ਸਿਰੇ ਆਪਾਂ ਮੈਂ ਗੱਲਬਾਤ, ਮੇਰੇ ਮੂੰਹੋਂ ਕੋਈ ਸ਼ਬਦ ਨਹੀਂ ਹੈਗਾ ਜਿਹੜਾ ਆਪਾਂ ਕਹਿ ਸਕੀਏ। ਤੇ ਬਾਕੀ ਸਿਰੇ ਉਰੇ ਚੀਜ਼ ਹੀ ਬਹੁਤ ਵਧੀਆ ਬਣਾ ਰੱਖੀ ਆ। ਉਧਰ ਦੇਖੋ ਬਾਬੇ ਮੋਰ ਫਿਰਦੇ, ਮੈਂ ਜ਼ੂਮ ਕਰਕੇ ਦਿਖਾਉਣਾ, ਉਹ ਫਿਰਦੇ ਨੇ, ਤੁਸੀਂ ਆਪ ਹੀ ਦੇਖ ਸਕਦੇ ਹੋ। ਤੇ ਆਹ ਬਾਈ ਆਇਆ, ਕਿਵੇਂ ਲੱਗਿਆ ਬਾਈ ਜੀ ਉਰੇ ਆ ਕੇ?
ਨੰਬਰ ਵੀ ਆ।
ਉੱਚਾ ਬੋਲੋ ਬਾਈ ਜੀ।
ਪੂਰਾ ਬਾਈਆਂ ਨਾ ਬਾਈ।
ਪੂਰਾ ਵਧੀਆ ਲੱਗਿਆ?
ਹਾਂਜੀ ਹਾਂ।
ਸੰਗਤ ਬਹੁਤ ਆਉਂਦੀ ਆ ਨਾ ਬਾਈ ਜੀ?
ਹਾਂਜੀ ਹਾਂ।
ਹਾਂ, ਬਾਕੀ ਜਿਹੜੇ ਆ ਬਾਈ ਆਏ ਨੇ। ਬਾਈ ਉਰੇ ਆ ਕੇ ਕਿਵੇਂ ਲੱਗਿਆ? ਉਰੇ ਆ ਕੇ ਕਿਵੇਂ ਲੱਗਿਆ?
ਬਹੁਤ ਵਧੀਆ ਵੀਰੇ।
ਬਹੁਤ ਵਧੀਆ ਚੀਜ਼ ਹੀ ਬਹੁਤ ਵਧੀਆ ਬਾਬੇ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇੱਧਰ ਵੀ ਦਿਖਾ ਦਈਏ ਤੁਹਾਨੂੰ। ਇੱਧਰ ਦੇਖੋ ਬਾਬੇ, ਕੱਚੇ ਘਰਾਂ ਦੀ ਕੱਢ ਕੇ ਕੰਧ ਬਾਬੇ, ਉੱਤੇ ਜਲ ਪਾ ਕੇ ਵਧੀਆ ਲੰਗਰ ਦਾ ਪ੍ਰਬੰਧ ਆ ਬਾਬੇ, ਪੂਰਾ ਵਧੀਆ ਟੌਪ ਦਾ। ਤੇ ਆਪਾਂ ਇੱਧਰੋਂ ਦਿਖਾ ਦਈਏ, ਬਾਕੀ ਸਿਰ ਤੁਹਾਨੂੰ ਹੋਰ ਚੀਜ਼ਾਂ ਮੈਂ ਬਹੁਤ ਦਿਖਾਉਣੀਆਂ ਨੇ, ਬਲੌਗ ਦੇ ਨਾਲ ਬਣੇ ਰਹੋ ਤੇ ਚੀਜ਼ਾਂ ਮਿਸ ਨਹੀਂ ਕਰਨੇ ਕੋਈ ਸੀਨ, ਪਰਮਾਤਮਾ ਦੀ ਚੀਜ਼ਾਂ ਦਿਖਾਉਣੇ ਆਪਾਂ ਜਿਹੜੀਆਂ ਬਾਬੇ ਦੀਆਂ ਬਣਾਈਆਂ ਹੋਈਆਂ ਨੇ। ਉਧਰ ਦੇਖੋ ਬਾਬੇ, ਜਿਵੇਂ ਇੱਧਰ ਆਉਂਦੇ ਨੇ ਸਾਧੂ ਸੰਤ। ਆਹ ਦੇਖੋ ਬਾਬੇ, ਫੋਟੋ ਸ਼ੂਟ ਕਰਨ ਨੂੰ ਕਿੰਨੀ ਵਧੀਆ ਚੀਜ਼ ਬਣੀ ਹੋਈ ਆ, ਤੁਸੀਂ ਆਪ ਹੀ ਦੇਖ ਸਕਦੇ ਹੋ, ਬਾਬਿਆਂ ਦੀ ਬਣਾਈ ਹੋਈ ਆ ਬਾਬੇ। ਚੀਜ਼ ਦੇਖੋ ਬਾਬੇ ਕਿੰਨੀ ਐਂਡ ਆ। ਤੇ ਇੱਧਰ ਜਾ ਕੇ ਬਾਬੇ ਕਿੰਨਾ ਸਕੂਨ ਆਉਂਦਾ ਉਰੇ ਖੜ ਕੇ, ਜ਼ਿੰਦਗੀ ਨੂੰ ਬਹੁਤ ਵਧੀਆ ਲੱਗਦਾ ਮਨ ਤਾਂ। ਤੁਸੀਂ ਵੀ ਆ ਕੇ ਦੇਖੋ ਇੱਕ ਵਾਰੀ ਬਾਬੇ ਧੱਕੀ ਸਾਹਿਬ ਦੇ ਇਹ ਬਾਬੇ ਉੱਥੇ ਪੈ ਜਾਂਦਾ ਆਪਣਾ ਰਾੜਾ ਸਾਹਿਬ ਦੇ ਲਵੇ ਪੈਂਦਾ ਬਾਬੇ, ਨਹਿਰ ਦੇ ਨਾਲ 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 ਪੈਂਦਾ ਬਾਬੇ ਇਹ ਬਾਬਾ ਧੱਕੀ ਸਾਹਿਬ ਜੰਗਲ। ਤੇ ਆ ਬਾਬੇ ਚਾਰੇ ਪਾਸੇ ਜਾਨਵਰ ਨੇ ਪੂਰੇ। ਤੇ ਹੁਣ ਮੈਂ ਤੁਹਾਨੂੰ ਇੱਕ ਸ਼ਬਦ ਵੀ ਨਹੀਂ ਮੇਰੇ ਲਵੇ ਜਿਹੜਾ ਮੈਂ ਤੁਹਾਨੂੰ ਕਹਿ ਦਾਂ। ਤੇ ਬਸ ਮੈਂ ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਨਾਲ ਨਾਲ ਤੁਰਿਆ ਚੱਲੇ, ਜਾਨਵਰ ਵੀ ਦਿਖਾਉਂਦਾ ਚੱਲੂਗਾ। ਆਜੋ ਬਾਬੇ, ਪੂਰਾ ਵਧੀਆ ਮਾਹੌਲ ਆ ਬਾਬੇ, ਰੰਗ ਬੰਨੇ ਪਏ ਨੇ, ਸੰਗਤ ਬਹੁਤ ਆਉਂਦੀ, ਸੰਗਤ ਨਾਲ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ ਬਾਬਿਓ। ਸੰਗਤ ਬਹੁਤ ਆਉਂਦੀ ਆ, ਕੱਲੇ ਕੱਲੇ ਬੰਦੇ ਨਾਲ ਦਰਸ਼ਨ ਕਰਾਵਾਂਗੇ ਸੰਗਤ ਨਾਲ ਬਹੁਤ। ਆਇਓ ਬਾਬੇ, ਸੰਗਤ ਮਿਲ ਗਈ ਆਪਾਂ ਨੂੰ। ਹਾਂ ਬਾਈ, ਉਰੇ ਆ ਕੇ ਕਿਵੇਂ ਲੱਗਿਆ ਬਾਬੇ ਧੱਕੀ ਸਾਹਿਬ ਦੇ?
ਬਹੁਤ ਆਨੰਦ ਆ ਬਈ, ਬਹੁਤ ਆਨੰਦ ਆ। ਆਨੰਦ ਤਾਂ ਪਹਾੜਾਂ 'ਚ ਹੀ ਆ।
ਤੇ ਆਨੰਦ ਫੁੱਲ ਆਇਆ ਬਾਬੇ?
ਫੁੱਲ ਨਜ਼ਾਰੇ।
ਉਹਨਾਂ ਆਨੰਦ ਤਾਂ ਮੈਂ ਕਹਿਣਾ ਤੁਹਾਨੂੰ ਉਧਰ ਘੁੰਮ ਕੇ ਨਹੀਂ ਆਏ ਹੋਣਾ, ਹਿਮਾਚਲ ਚ ਗਏ ਸੀ।
ਨਾ ਨਾ ਨਾ।
ਹੈਂ, ਤੁਹਾਨੂੰ ਜੀ ਕਿਵੇਂ ਲੱਗਿਆ?
ਬਹੁਤ ਵਧੀਆ ਆਨੰਦ ਆਇਆ, ਫੁੱਲ ਆਨੰਦ ਆਇਆ, ਫੁੱਲ ਜਮਾਂ ਨਜ਼ਾਰੇ ਆ ਗਏ।
ਫੁੱਲ ਫੁੱਲ ਨਿਆਰੀ ਕੁੱਲ ਜਾਨਵਰ ਆਈ ਕਹਿੰਦੇ ਹਨਾ।
ਹੋਰ ਬਾਬੇ ਫੁੱਲ ਜਾਨਵਰ ਸੇਵੀਆਂ ਖਾਣ ਨੂੰ ਬਾਬੇ ਦੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਉਰੇ ਪਹੁੰਚ ਦੇਖਣ ਆਉਣ ਵੱਧ ਤੋਂ ਵੱਧ?
ਹੋਰ ਲੋਕ ਸਵੇਰੇ ਪਹੁੰਚੋ, ਰੌਣਕਾਂ ਵਧਾਓ ਭਾਈ। ਅਖੰਡ ਪਾਠ ਚੱਲਦੇ ਨੇ, ਵੱਧ ਤੋਂ ਵੱਧ ਦੇਖਣਾ ਹੁਣ।
ਹਾਂ, ਵੱਧ ਤੋਂ ਵੱਧ ਦੇਖਣ ਆਉਣਾ।
ਮੋਰ, ਜਾਨਵਰ, ਪੰਛੀ, ਚਿੜੀਆਂ, ਕਟਾਰਾਂ, ਘੁੱਗੀਆਂ, ਤੋਤੇ, ਬੋਤੇ, ਖੋਤੀਆਂ, ਸਾਰਾ ਕੁਛ ਆ।
ਤੂੰ ਉਧਰ ਫੋਟੋ ਖਿੱਚਿਆ ਜਾਨਵਰਾਂ ਦੀ।
ਦੇਖੋ ਬਾਬਾ, ਆਪਾਂ ਜੰਗਲ 'ਚ ਘੁੰਮਣ ਆਏ ਸੀ, ਜਾਨਵਰ ਤੁਸੀਂ ਵੀ ਪਹਿਲਾਂ ਦੇਖੀ ਹੋਣਾ, ਇੱਥੇ ਆਏ ਹੋਵੋਗੇ।
ਨਾਹੀ ਰਹਾ ਅਵਤਾਰ। ਭੁਖਿਆ ਭੁਖ ਲਾਗੜੀ ਮੰਗਾ ਫੜੀਆ ਭਾਰ, ਸਹਿ ਸੈਨ ਕਾ ਲਖ ਕੈ ਗੁਣ ਲਾਲ।
ਤੇ ਆਪਾਂ ਤੁਹਾਨੂੰ ਕੱਲਾ ਕੱਲਾ ਜੰਗਲ ਦਾ ਉਹ ਦਿਖਾਵਾਂਗੇ ਬਾਬੇ, ਕੱਲਾ ਕੱਲਾ ਜਾਨਵਰ ਦਿਖਾਵਾਂਗੇ।
ਏਵ ਸਚਿਆਰਾ ਹੋਈਐ ਜਿਨ ਕੋਲੈ ਕੀਤਾ ਪਾਰ।
ਪੰਛੀ, ਸਾਰੇ ਪੰਛੀ ਨੇ ਬਾਬੇ, ਕੁੱਲ ਘੋੜਾ, ਪੰਛੀ ਸਭ ਨੇ ਇੱਥੇ।
ਹੁਕਮੈ ਜਾਣੀਐ ਨਾਮ ਕੀਜੈ ਰਾਜ।
ਤੇ ਹੁਣ ਆਪਾਂ ਟੇਕ ਲਈਏ ਮੱਥਾ।
ਹੁਕਮੀ ਹੋਵਨ ਆਕਾਰ ਹੁਕਮੀ ਕਰਿਆ ਜਾਏ।
ਤੁਸੀਂ ਲਿਖਿਆ ਇਸ ਦੇਖੋ ਬਾਬੇ ਕਿੰਨੀ ਵਧੀਆ ਬਣਦੀ ਇੱਥੇ, ਤੁਸੀਂ ਆਪ ਹੀ ਦੇਖ ਸਕਦੇ ਹੋ।
ਹੁਕਮੀ ਹੋਵਨ ਜੀ ਹੁਕਮ ਹੋਵੈ ਵਡਿਆਈ।
ਆ ਚੱਕੋ ਬਾਬੇ, ਪੜ੍ਹ ਲਿਓ ਸੰਸਾਰ।
ਹੁਕਮੀ ਹੁਕਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਜਿਨ ਹੁਕਮੀ ਸੁਖ ਸੋ ਸੋ ਭਵਾਈਐ।
ਤੇ ਇਧਰ ਦੇਖੋ ਬਾਬੇ, ਤੁਹਾਨੂੰ ਸ਼ੇਰ ਵੀ ਦਿਖਾਵਾਂਗੇ ਤੇ ਸਾਰਾ ਕੁਝ ਦਿਖਾਵਾਂਗੇ। ਆਹ ਦੇਖੋ ਬਾਬੇ, ਫੋਟੋ ਸ਼ੂਟ ਹੋ ਰਹੀ ਹੈ ਇੱਥੇ ਤੇ ਗਾਹਾਂ ਮਹਾਰਾਜ ਦੀ ਬੀੜ ਹੈ।
ਹੁਕਮਾਂ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁਝੈ ਤਾਂ ਹੁਕਮ ਕਹੈ ਨਾ ਕੋਇ।
ਤੇ ਆਪਾਂ ਇੱਧਰ ਦਿਖਾਉਣਾ ਤੁਹਾਨੂੰ, ਇੱਧਰ ਕੈਮਰਾ ਕਰਕੇ ਤੇ ਬੈਕ ਸਾਈਡ ਤੇ ਇੱਧਰ ਹੀ ਦੇਖ ਸਕਦੇ ਹੋ ਬਾਬੇ ਤੁਸੀਂ।
ਗਾਵੈ ਕੋ ਤਾਣ ਹੋਵੈ ਕਿਸਾ ਤਾਣ ਗਾਵੈ ਕੋ ਜਾਣੈ ਨਿਸ਼ਾਨ।
ਜ਼ਿੰਦਗੀ ਨੂੰ ਸਕੂਨ ਆਉਂਦਾ ਉਰੇ ਆ ਕੇ ਬਾਬੇ, ਤੁਸੀਂ ਆਪ ਹੀ ਆ ਕੇ ਕਿਤੇ ਦੇਖ ਸਕਦੇ ਹੋ।
ਗਾਵੈ ਕੋ ਕੈ ਗਾਵੈ ਕੋ ਵਿਦਿਆ ਵਿਚਾਰ।
ਆਹ ਦੇਖ ਲਓ ਬਾਬੇ, ਤੇ ਇਕੱਲੀ ਇਕੱਲੀ ਚੀਜ਼ ਦਿਖਾਊਂ ਤੁਹਾਨੂੰ ਮੈਂ ਇਹਦੇ ਵਿੱਚ, ਜਾਨਵਰ ਵੀ ਦਿਖਾਊਂ, ਮੋਰ ਵੀ ਦਿਖਾਊਂ, ਘੁੱਗੀਆਂ ਵੀ ਦਿਖਾਊਂ ਤੇ ਘੋੜੇ ਵੀ ਦਿਖਾਊਂ ਤੇ ਕਬੂਤਰ ਵੀ ਦਿਖਾਊਂ।
ਗਾਵੈ ਕੋ ਸਾਚ ਕੇਤਾ ਸਿੱਧੀ ਹਾਰ। ਕੋ ਕੀੜੈ ਸਿੱਧੀ ਗਾਵੈ ਕੋ ਜਪੈ ਤਿਸੈ ਦੂਰ। ਗਾਵੈ ਕੋ ਆਕਾਰ ਰਸਨਾ
ਕੱਲਾ ਕੱਲਾ ਜਾਨਵਰ ਆ ਬਾਬੇ, ਜਿੰਨਾ ਹੀ ਪੰਛੀ ਨੇ ਤੇ ਕਿੰਨਾ ਵੀ ਜਾਨਵਰ ਆ ਸਾਰੇ ਨੇ ਬਾਬੇ, ਸ਼ੇਰ ਤੋਂ ਲੈ ਕੇ। ਆਹ ਦੇਖੋ ਬਾਬੇ, ਸਕੂਨ ਆਉਂਦਾ ਜ਼ਿੰਦਗੀ ਨੂੰ ਇੱਥੇ ਆ ਕੇ, ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ ਇਹ।
ਥੱਕ ਵਾਹਿਗੁਰੂ ਸਾਹਿਬ ਰਾਹ ਨਾਨਕ ਨੀਚਾ ਪ੍ਰਵਾਹ।
ਤੇ ਬਾਬੇ ਮੈਂ ਤੁਹਾਨੂੰ ਸਾਰਾ ਐਡਰੈਸ ਦੱਸੂੰਗਾ ਤੇ ਵੀਡੀਓ ਵਿੱਚ ਸਾਰਾ ਕੁਝ ਦਿਖਾਊਂਗਾ ਤੁਹਾਨੂੰ ਕਿੱਥੇ ਇਹ ਰਾੜਾ ਸਾਹਿਬ ਦੇ ਲਈ ਪੈਂਦਾ ਬਾਬਿਓ ਤੇ ਜੰਗਲ ਇਹ।
ਸਾਚਾ ਸਾਹਿਬ ਸਚ ਨਾਮ ਭਾਖਿਆ ਭਉ ਅਪਾਰ। ਆਖੈ ਨ ਦੇ ਦਾਤ ਕਰੇ ਦਾਤਾਰ।
ਬਾਬੇ ਦਾ ਨਾਂ ਤੁਹਾਨੂੰ ਮੈਂ ਸਾਰਾ ਦੱਸੂੰਗਾ। ਆਹ ਦੇਖੋ ਬਾਬਿਓ, ਜਿਹਨੇ ਵੀ ਆਉਣਾ ਹੋਵੇ ਵੀਡੀਓ ਦੇਖ ਕੇ ਕਦੋਂ ਮਰਜ਼ੀ ਆਇਆ।
ਫੇਰ ਕੇ ਅੱਗੇ ਰਖੀਐ ਕੇ ਦੁਇ ਦਰਬਾਰ। ਅੱਗੇ ਗੁਰ ਹੁਕਮੀਐ ਜਿਨ ਕਰੇ ਪਿਆਰ।
ਆਹ ਦੇਖੋ ਬਾਬਿਓ, ਬੜੀ ਤਗੜੀ ਚੀਜ਼ ਬਣਾਈ ਹੋਈ ਆ ਬਾਬਿਓ ਅੰਦਰੋਂ, ਤੇ ਕੱਲੀ ਕੱਲੀ ਚੀਜ਼ ਦਿਖਾਊਂ ਬਾਬੇ ਤੁਹਾਨੂੰ ਮੈਂ, ਬਲੌਗ ਦੇ ਨਾਲ ਬਣੇ ਰਹੋ।
ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ ਕਰਨੀ ਆਵੈ ਕੋ ਅੰਦਰੀ ਮੋਖ ਦੁਆਰ।
ਤੇ ਬਾਬਾ ਪੜ੍ਹ ਰਿਹਾ ਤੇ ਮੈਂ ਤੁਹਾਨੂੰ ਦਿਖਾਊਂਗਾ ਬਾਬਿਓ, ਬਲੌਗ ਦੇ ਨਾਲ ਬਣੇ ਰਹੋ।
ਨਾਨਕ ਏਵੈ ਜਾਣੀਐ ਸਭ ਸੱਜਿਆ ਤਪ ਨਾ ਹੋਏ
ਠੀਕ ਆ ਬਾਬਿਓ, ਹੁਣ ਮੈਂ ਕਰਦਾ ਕੱਟ ਬਾਬਿਓ, ਇਹ ਤੋਂ ਬਾਅਦ ਮੈਂ ਕੱਲੀ ਕੱਲੀ ਚੀਜ਼ ਦਿਖਾਊਂ ਤੁਹਾਨੂੰ, ਨਾ ਐਡਰੈਸ ਦੱਸੂ ਕਿੱਥੇ ਆ ਇਹ, ਕਿਹੜੇ ਪਿੰਡ ਲਈ ਪੈਂਦਾ।
ਜਿਨ ਸੇ ਰਤਨ ਪਾਇਆ ਮਾਨ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੱਜਣ ਨਾਨਕ ਸੇ ਭਾਵ ਘਰ ਸੁਖ ਘਰ ਨਾ ਜਾਏ।
ਤੇ ਪਿੰਡ ਲਈ ਮੈਂ ਤੁਹਾਨੂੰ ਦੱਸ ਹੀ ਦੇਣਾ, ਰਾੜਾ ਸਾਹਿਬ ਲਈ ਪੈਂਦਾ ਇਹ ਬਾਬਿਓ। ਤੇ ਉਧਰ ਚੱਕੋ ਬਾਬੇ, ਮਹਾਰਾਜ ਦੀ ਬੀੜ ਉੱਧਰ ਹੈ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਵੇਦ
ਇੱਥੇ ਜ਼ਿੰਦਗੀ ਨੂੰ ਸਕੂਨ ਆਉਂਦਾ ਬਾਬੇ, ਆਇਆ ਕਰੋ ਲਾਜ਼ਮੀ।
ਤੇ ਮੈਂ ਹੁਣ ਤੁਹਾਨੂੰ ਅੱਗੇ ਹੋਰ ਚੀਜ਼ਾਂ ਦਿਖਾਉਣਾ ਤੇ ਮੈਂ ਮੱਥਾ ਟੇਕ ਸਕਦੇ ਹੋ ਬਾਬੇ। ਬਾਹਰਲਾ ਮੁਰਗਾ ਹੈ। ਆਹ ਦੇਖੋ ਬਾਬੇ ਜਾਨਵਰ, ਤੁਹਾਨੂੰ ਆਖਿਆ ਤੇ ਮੈਂ ਦਿਖਾਊਂ ਬਾਬੇ, ਦੇਖਿਓ ਕਬੂਤਰ, ਕਬੂਤਰ ਨੇ ਬਾਬੇ। ਕਬੂਤਰ ਬਾਜ਼ਾਂ ਨੂੰ ਵੀਡੀਓ ਸ਼ੇਅਰ ਕਰ ਦਿਓ, ਇੱਥੇ ਦੇ ਕੇ ਜਾਇਆ ਕਰੋ ਬਾਬੇ, ਜਿੱਥੇ ਦਾਣਾ ਪਾਣੀ ਨਹੀਂ ਪੈਂਦਾ ਜੀ ਕਿਸੇ ਤੋਂ। ਇਹ 'ਚ ਵੀ ਕਬੂਤਰ ਨੇ ਬਾਬੇ। ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦਿਖਾਉਣਾ। ਆਹ ਦੇਖੋ ਬਾਬੇ, ਛਾਤਰੀਆਂ ਵੀ ਲੱਗੀਆਂ ਹੋਈਆਂ ਨੇ, ਐਸੀ ਗੱਲ ਨਹੀਂ, ਛੱਡਦੇ ਵੀ ਨੇ, ਬਾਹਰੇ ਵੀ ਕੱਢਦੇ ਨੇ, ਐ ਨਹੀਂ ਹੋਵੇ ਵੀ ਇੱਥੇ ਹੀ ਰੱਖੀ ਬੈਠੇ ਨੇ। ਤੁਸੀਂ ਦੇਖ ਹੀ ਸਕਦੇ ਹੋ ਬਾਬੇ, ਕਬੂਤਰ ਹੀ ਕਬੂਤਰ ਨੇ। ਦੇਖੋ ਬਾਬੇ, ਕਿਸੇ ਨੂੰ ਜੇ ਪਸੰਦ ਆਉਂਦੇ ਨੇ ਬਾਬੇ, ਜਾਨ ਨਿਕਲਦੀ ਹੋਣੀ ਕਬੂਤਰ ਬਾਜ਼ਾਂ ਦੀ ਤਾਂ ਦੇਖ ਕੇ ਮੈਨੂੰ ਪਤਾ। ਦੇਖੋ ਬਾਬੇ, ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦਿਖਾਊਂ। ਇੱਧਰ ਦੇਖੋ ਬਾਬੇ, ਜੰਗਲੀ ਜੰਗਲ ਆ ਬਾਬੇ। ਉਹ ਫਿਰਦਾ ਮੋਰ ਬਾਬੇ, ਮੋਰ ਵੀ ਦਿਖਾ ਦਈਏ ਤੁਹਾਨੂੰ। ਕਿੱਧਰ ਨਾ ਗਏ? ਉਹ ਫਿਰਦਾ। ਲੈ ਦੇਖੋ ਬਾਬੇ।